ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਮੈਰਿਜ ਚੱਲ ਰਹੀ ਹੈ। ਤੇ ਉਦੋਂ ਬੂੰਦੀ ਵਾਲਾ ਵਲੌਗ ਵੀ ਪਾਇਆ ਸੀਗਾ। ਬੂੰਦੀ ਮਤਲਬ ਭਾਜੀ ਭਾਜੀ ਬਣਦੀ ਹੈ ਜਿਹੜੀ ਰਿਸ਼ਤੇਦਾਰਾਂ 'ਚ ਵੰਡੀ ਦੀ ਵਿਆਹ ਦੇ ਵਿੱਚ। ਤੇ ਉਹ ਵੀ ਸਾਰਿਆਂ ਨੇ ਦੇਖਿਆ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਉੱਤੇ ਆਏ, ਬਹੁਤ ਵਧੀਆ ਲੱਗਾ ਪੜ੍ਹ ਕੇ। ਤੇ ਅੱਜ ਹੈਗਾ ਵਾ ਅਖੰਡ ਪਾਠ ਸਾਹਿਬ, ਅਹ ਵਿਆਹ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਕਰਵਾਇਆ, ਉਹਦਾ ਭੋਗ ਆ। ਤੇ ਨਾਲੇ ਪਿੰਡ ਦੀ ਰੋਟੀ ਜਿਹੜੀ ਹੁੰਦੀ ਹੈ ਸ਼ਰੀਕੇ ਦੀ, ਪਿੰਡ ਦੀ, ਆਂਢ ਗੁਆਂਢ ਦੀ, ਉਹ ਉਹ ਰੋਟੀ ਆ। ਤੇ ਉੱਥੇ ਚੱਲੇ ਆ ਤੇ ਚਲੋ ਚੱਲ ਕੇ ਦੇਖਦੇ ਆ ਕਿ ਕਿੰਨੀਆਂ ਕੁ ਰੌਣਕਾਂ ਲੱਗੀਆਂ।
ਹਾਂਜੀ।
ਬਾਕੀ ਬੱਚੇ ਜਿਹੜੇ ਛੋਟੇ ਦੋਵੇਂ ਉਹ ਆਪਾਂ ਸਕੂਲ ਭੇਜਤੇ, ਸ਼ੈਰੀ ਦੇ ਨਾਲ ਤੇ ਮੰਨਤ ਨੂੰ ਛੁੱਟੀ ਹੈ ਤੇ ਪੇਪਰ ਹੋ ਗਏ ਆ। ਤੇ ਉਹ ਦੋਨੋਂ ਸਕੂਲ ਗਏ ਆ। ਮੰਨਦਾ ਤੇ ਹੈ ਨਹੀਂ ਸੀ ਉਹ ਜਾਣ ਨੂੰ, ਕਹਿੰਦਾ ਸੀ ਵੀ ਨਹੀਂ ਜਾਣਾ ਹੈਗਾ।
ਹਾਂ, ਪਰ ਇਹ ਆ ਵੀ ਬੱਚੇ ਫਿਰ ਸ਼ੈਤਾਨੀ ਕਰਦੇ ਆ ਨਾ, ਤਾਂ ਕਰਕੇ ਫਿਰ ਆਖੀਦਾ ਵੀ ਜਿਹੜਾ ਟਾਈਮ ਸਕੂਲ ਲੰਘ ਜੇ। ਨਵ ਦਾ ਤੇ ਪੇਪਰ ਹੀ ਤੇ ਸ਼ਰਾਜ ਦਾ ਪੇਪਰ ਨਹੀਂ ਹੈਗਾ, ਤੇ ਤਾਂ ਕਰਕੇ ਫਿਰ ਉਹਨੂੰ ਵੀ ਭੇਜਤਾ ਵੀ ਚੱਲ ਹੁਣ ਜਦੋਂ ਸ਼ਾਮ ਨੂੰ ਆਏਗਾ ਤੇ ਨਾਲ ਹੀ ਲੈ ਜਾਂਗੇ ਸ਼ਾਮ ਨੂੰ।
ਸ਼ਾਮਾਂ ਤੱਕ ਉਹਦਾ ਰੱਖ ਆਇਆ ਸਮਾਨ ਵੀ ਜੋ ਜੋ ਵੀ ਬਣਿਆ ਸੀ ਸਾਰਾ ਕੁਝ ਅਲੱਗ ਕੱਢ ਕੇ ਰੱਖ ਦਿੱਤਾ ਸ਼ੈਰੀ ਦਾ, ਵੀ ਜਦੋਂ ਤੁਸੀਂ ਆਓਗੇ ਤੁਸੀਂ ਭਰਾ ਤੁਹਾਨੂੰ ਜੋ ਕੁਝ ਜੋ ਕੁ- ਜੋ ਕੁਝ ਵੀ ਬਣਿਆ ਤੁਹਾਨੂੰ ਖਵਾਲ ਦਾਂਗੇ, ਪਰ ਤੁਸੀਂ ਸਕੂਲ ਨਾ ਆਪਣਾ ਮਿਸ ਕਰੋ, ਸਕੂਲੇ ਜ਼ਰੂਰ ਜਾਓ।
ਆਹ ਮੈਂ ਰੱਖ ਦੇਣਾ ਵੱਖਰਾ।
ਤੇ ਬਾਕੀ ਚਲੋ ਚੱਲ ਕੇ ਦੇਖਦੇ ਆਂ ਰੌਣਕਾਂ ਉੱਥੋਂ ਦੀ।
ਹਾਂਜੀ ਹਾਂਜੀ।
ਮੇਨ ਪਰਾਹੁਣੇ ਤਾਂ ਹੁਣ ਅੱਪੜੇ ਆ।
ਇੱਕ ਨਾ ਹੈਂਡ ਰੈਸਟ ਇਦਾਂ ਲਗਾ ਵਧੀਆ ਤੇ ਹਾਂ ਵੇਟ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਸਤਿ
ਮੈਂ ਆਪਣੀ ਗੁੱਤ ਸਹੀ ਕਰ ਲੈਣ ਲੱਗੀ ਆ। ਆਹ ਹੱਥ ਵਾਲੀ।
ਹਾਂਜੀ ਹਾਂਜੀ, ਸਾਹਮਣੇ ਮੈਮ।
ਅਸੀਂ ਚੱਲ ਗਏ ਕੁੜੀ ਦੇ ਨਾਲ ਫੋਟੋਆਂ ਕਰਾਉਣ, ਉਹਨਾਂ ਨੂੰ ਰੋਟੀ ਚੁੱਕੀ ਗਈ। ਹੁਣ ਆਪ ਡੇ ਮੰਗ ਮੰਗ ਕੇ ਖਾਣ ਰੋਟੀ।
ਅਸੀਂ ਆਖਿਆ ਸੀ ਭੁੱਖ ਹੈ ਨਹੀਂ ਅਜੇ, ਬਾਅਦ ਚ ਖਾਵਾਂਗੇ, ਬਾਅਦ ਚ ਆਉਂਦੇ ਨੂੰ ਟੇਬਲ ਵਿਹਲੇ।
ਨਿਆਣੇ ਆ ਗਏ ਸਕੂਲੋਂ, ਖਾਸ ਤੌਰ ਤੇ ਨਵ ਇਹਨੂੰ ਲੈ ਆ।
ਨਾ ਤੇ ਸ਼ਹਿਰਾਜ
ਨਵ, ਕਿੱਦਾਂ ਦਾ ਲੱਗਾ ਫਿਰ ਸਕੂਲ ਜਾ ਕੇ? ਪੇਪਰ ਠੀਕ ਹੋਇਆ ਸੱਚ?
ਹੂੰ ਲਾਸਟ ਪੇਪਰ ਹੀ ਅੱਜ ਇਹਦਾ, ਲਾਸਟ ਪੇਪਰ ਹੀ।
ਉਹ ਸ਼ੈਰੀ ਨਾਲ ਹੈ। ਸ਼ੈਰੀ, ਕਿੱਦਾਂ ਹੋਇਆ ਮਿਸ ਫਿਰ?
ਡਿੱਗ ਜਾਣਾ। ਉਹ ਤੇ ਆਖਣ ਡਿਆ ਵਾ, ਕਹਿੰਦਾ ਹਾਂ ਸਾਡੇ ਆਉਂਦੇ ਨੂੰ ਤਾਂ ਉਹਨਾਂ ਨੇ ਸਮਾਨ ਸਮਾਨ ਪੈਕ ਵੀ ਕਰ ਲਿਆ।
ਡਿੱਗਣਾ ਪਈ ਵਿੱਚ? ਹਾਂ,
ਮੈਂ ਕਿਹਾ ਕੋਈ ਨਹੀਂ, ਤੁਹਾਡੇ ਜੋਗੀ ਰੱਖਿਆ।
ਉਹ ਤਾਂ ਨਾ ਕਰ ਹੀ ਦੇਣਾ ਸੀ। ਤੇਰੇ ਜੋਗਾ ਸਮਾਨ ਰੱਖ ਲੈਣਾ ਮੈਂ ਸਪੈਸ਼ਲ।
ਬਾਕੀ ਹੁਣ ਹਲਦੀ ਆ ਤੇ ਤੇਲ ਚੜਨਾ ਕੁੜੀ ਨੂੰ, ਤੇ ਚੱਲੀਏ, ਟਾਈਮ ਨਾਲ ਹੀ ਰੈਡੀ ਹੋ ਕੇ ਆ ਗਏ।
ਚਲੋ ਚੱਲੀਏ ਫਿਰ। ਬਾਕੀ ਇਧਰੋਂ ਉਹਨਾਂ ਨੇ ਸਮਾਨ ਸਾਂਭਦਾ ਸਾਰਾ ਟੈਂਟ ਵਾਲਾ। ਵਿਆਹ ਵਾਲੇ ਘਰ ਦਾ, ਆਪਣੇ ਘਰ ਜਦੋਂ ਵਿਆਹ ਹੁੰਦਾ ਫਾਇਦਾ ਹੁੰਦਾ। ਕਿਉਂ ਸ਼ਹਿਰੀ ਮਿਲਿਆ ਨਾ ਸਾਰਾ ਸਮਾਨ ਖਾਣ ਨੂੰ, ਹਨਾ?
ਮੈਨੂੰ ਆਂਦੇ ਆਂਦਾ ਵੀ ਮੇਰੀ ਆਈਸਕ੍ਰੀਮ ਕਿੱਥੇ ਆ? ਮੈਂ ਮੈਂ ਫ੍ਰਿਜ 'ਚ ਡੱਬਾ ਰੱਖਿਆ ਸੀ ਤੇ ਤੇ ਹੁਣੇ ਦੇ ਦਿੰਦੀ।
ਹਾਂ ਜੀ। ਨਵ, ਜੋ ਕੁਝ ਆਪਾਂ ਖਾਧਾ ਨਾ, ਉਹ ਕੁਝ ਤੁਹਾਡੇ ਵਾਸਤੇ ਰੱਖਿਆ, ਵੇਖ ਲਾ, ਕੋਈ ਸ਼ਿਕਾਇਤ ਦਾ ਮੌਕਾ ਨਹੀਂ।
ਬਸ ਇਹ ਆ, ਪਕੌੜੇ ਹੁਣ ਠੰਡੇ ਹੋ ਗਏ ਆ, ਬਾਕੀ ਆਈਸਕ੍ਰੀਮ ਠੰਡੀ ਆ। ਆਈਸਕ੍ਰੀਮ ਨਹੀਂ ਗਰਮ ਹੋਈ। ਚਮਚ ਦੋ।
ਆਈਸਕ੍ਰੀਮ ਉਹ ਤਾਂ ਮੈਂ ਰੱਖੀ, ਉਹ ਮੈਨੂੰ ਪਤਾ ਮੈਂ ਸ਼ੈਰੀ ਨੇ ਆਉਣਾ ਵਾ ਤੇ ਇਹਨੇ ਮੰਗਣੀ ਆਣ ਕੇ, ਠੀਕ ਹੈ?
ਕਰ ਲਈ ਨਾ, ਤੂੰ ਆ ਜਾ, ਮੋਟ ਕੋ ਆ ਜਾ। ਤੂੰ ਆ ਜਾ ਪਹਿਲਾਂ। ਉਹਨੂੰ ਮੋਟ ਨੂੰ ਆ ਜਾ।
ਹਾਂਜੀ, ਆਜੋ ਮੈਮ, ਆਉਣਾ ਤੁਸੀਂ। ਆਜੋ, ਇੱਧਰ ਆਜੋ, ਫਰੇਮ ਚ ਆਣਾ ਆਣਾ ਵਿੱਚ, ਇੱਧਰ ਆਜੋ।
ਜੀ ਤਾਂ ਨਹੀਂ ਕੰਮ ਹੋ ਗਿਆ।
ਮੈਂ ਉਹ ਤੁਹਾਨੂੰ ਫੋਟੋ ਖਿਚਾਉਣੀ ਕੋਈ ਹੈ ਨਹੀਂ, ਮੇਰੇ ਨਾਲ ਖਿਚਾ ਦੂੰਗਾ ਹੈ।
ਤੁਸੀਂ ਭਾਈ
ਮੈਂ ਨਹੀਂ ਹਸਾਇਆ, ਮੇਰਾ ਤੇ ਵੇਖਿਆ ਵੀ ਨਹੀਂ ਉਹਨੇ। ਮੈਂ ਨਹੀਂ ਹਸਾਇਆ ਹੈਗਾ ਭਰਾਵਾ।
ਉਹਨਾਂ ਨੇ ਹਸਾਇਆ।
ਮਾਮਾ ਆ ਗਿਆ ਸਾਹਮਣੇ।
ਇੱਧਰ ਦੇਖਿਓ ਫੇਸ। ਓਕੇ, ਆ ਪਿੱਛੇ ਕਰਕੇ ਰੱਖੋ ਥੋੜਾ।
ਆ ਕਿੱਥੇ ਪੈਰਾਂ 'ਚ?
ਦੇਖ ਟਾਪ ਅੰਦਰ ਪਿਆ। ਹਾਂਜੀ
ਸਿਮਰੈ। ਕਾਲ ਕਸਤੀ ਤਾਪ ਨਿਵਾਰਨ ਹਾਰਾ, ਦੁਖ ਨਿਪਾਸ ਗਰਾਸ, ਤਾਂ ਕੋ ਬਿਗਨ ਕੋ ਲਾਗੇ ਜਾਂ ਕੀ ਸਭ ਅਰਦਾਸ। ਤੁਧ ਅੱਗੇ ਅਰਦਾਸ ਹਮਾਰੀ ਜੀਉ ਤਨ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋ ਨਾਮ ਨ ਜਾਣ ਮੇਰਾ। ਵਾਰ ਗੁਰੂ ਕੀ ਰਾਜ ਸੁਮਤੀ ਰਖਿਓ ਕਿਸਮਤੀ ਗੁਰੂ ਨਾਨਕ ਜੀ ਧਿਆਏ। ਤੇਰੇ ਅੰਗਦ ਗੁਰ ਤੇ ਅਮਰਦਾਸ ਰਮਦਾਸਾ ਹੋਈ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ।
ਹਾਂਜੀ, ਬੈਠ ਜਾਓ ਦੀਦੀ। ਵੇਟ ਕਰਿਓ, ਇੱਦਾਂ ਰੱਖਿਓ। ਵੇਟ ਤੇ ਆਪਨੇ ਹਲਦੀ ਫੜ ਕੇ ਰੱਖਿਓ ਇੱਕ ਹੱਥ ਨਾਲ। ਹਾਂਜੀ, ਇੱਧਰ ਰੱਖਿਓ ਸਾਹਮਣੇ। ਹਾਂਜੀ, ਵੇਟ ਕਰਿਓ। ਲਾਓ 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 ਲਾਓ। ਇੱਧਰ ਦੇਖੋ ਭੈਣਾਂ ਸਾਹਮਣੇ। ਠੀਕ ਹੈ, ਓਕੇ। ਆਓ ਨੈਕਸਟ।
ਨਹੀਂ ਨਹੀਂ, ਕੇਕ ਨਹੀਂ ਲਾਣਾ। ਉਦਾਂ ਹੁਣ ਰੱਖੀ ਜਾਊਂ ਕਿ ਸ਼ਗਨ ਹੀ ਕਰਨਾ, ਉਹ ਹੋ ਗਿਆ।
ਲਾਓ ਲਾਓ ਜੀ, ਸਾਹਮਣੇ ਵੇਖੋ ਤੁਸੀਂ, ਸਾਹਮਣੇ ਰੱਖੋ ਧਿਆਨ। ਲਾਓ ਲਾਓ ਤੁਸੀਂ ਆਂਟੀ, ਇੱਧਰ ਸਾਹਮਣੇ ਵੇਖ ਕੇ। ਗੱਲਾਂ ਗੱਲਾਂ ਤਾਂ ਲਾਓ।
ਕਿੱਥੇ ਚੱਲੀ ਆ?
ਇਹਨੂੰ ਦੇਣੇ ਕਿ ਚੱਕਣੇ?
ਅੱਜ ਦੇ ਦਿਨ ਤੇ ਨਹੀਂ ਬਸ।
ਖਵਾ ਵੀ ਸਕਦੇ ਹੋ। ਕੇ ਲਾਓ ਬੈਕ ਕੇ। ਲਾਓ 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 ਤੇ ਹਾਂ ਲਾਓ, ਏਦਾਂ ਲਾਓ ਲਾਓ। ਖੜੀ ਬੈਠ ਜੋ।
ਕੋਈ ਨਹੀਂ, ਇੱਧਰ ਇੱਕ ਹਾਂਜੀ, ਇੱਧਰ ਇੱਕ ਹਾਂਜੀ ਭੈਣਾਂ, ਇੱਧਰ ਲਾਇਓ ਉਹਨਾਂ ਦੇ ਹਲਦੀ ਲਾਓ। ਆ ਉਧਰ ਵੇਖ ਕੇ ਲਾਓ, ਉਹਨਾਂ ਵੱਲ ਭੈਣਾਂ ਨੂੰ ਵੇਖ ਕੇ ਲਾਓ। ਇੱਧਰ ਵੇਖਿਓ ਸਾਹਮਣੇ ਗੱਲਾਂ ਦੇ। ਇੱਧਰ ਵੇਖਿਓ। ਹਾਂਜੀ, ਹੁਣ ਫੋਟੋ ਕਰਾਓ।
ਵੇਟ ਕਰੋ ਜੀ, ਲੱਗਣ ਸਾਥ ਛੱਡ ਦਿਓ ਜਰਾ।
ਇੱਕੋ ਹੀ ਮਾਰਨਾ ਸੀ ਵਿਚਾਰੀ ਦੀ ਹੱਡੀ ਨਾ ਤੋੜਨੀ।
ਦੋਰੇ ਤੇਰੇ ਮਾਰਦਾ ਵਾ।
ਇਹ ਮੁੱਕਾ ਕਿਉਂ ਹੁੰਦਾ ਵਾ ਭਲਾ? ਮੁੱਕਾ ਕਿਉਂ ਹੁੰਦਾ ਏ? ਇਹ ਤਾਂ ਹੁੰਦਾ ਵਾ ਵੀ ਇਹ ਮੰਨਿਆ ਜਾਂਦਾ ਵਾ ਵੀ ਕੁੜੀ ਜਦੋਂ ਤੇਲ ਚੜਦਾ ਵਾ ਨਾ, ਉਦੋਂ ਉੱਠ ਕੇ ਜਿਹਦੇ ਪਹਿਲਾਂ ਮੁੱਕੇ ਮਾਰਦੇ ਤੇ ਉਹਦੀ ਵਾਰੀ ਪਹਿਲਾਂ ਹੁੰਦੀ ਵਿਆਹ ਦੀ, ਛੇਤੀ ਵਾਰੀ ਆ ਜਾਂਦੀ ਆ।
ਉਹ ਉਹ ਇਹ ਤੋਂ ਬਾਅਦ ਇਹਦਾ ਹਨਾ। ਅੱਛਾ, ਇਹਦਾ ਮਤਲਬ ਇਹ ਹੈ।
ਹਾਂ, ਮੰਨਿਆ ਜਾਂਦਾ ਵਾ ਇਹ, ਹਨਾ, ਇਹ ਰੀਤੀ ਰਿਵਾਜ ਹੁੰਦੇ ਆ, ਮੰਨਿਆ ਜਾਂਦਾ ਇਦਾਂ। ਹੁਣ ਮੰਨਤ, ਤੇਰੇ ਵਿਆਹ ਦੀ ਤਿਆਰੀ ਕਰੀਏ ਫਿਰ ਹੁਣ?
ਚਲੋ ਕਰੋ ਤਿਆਰੀ।
ਉਹ ਤਾਂ ਅੱਗੇ ਕਬੀਰ ਆਖਣ ਡਿਆ ਆਂਦਾ ਹੁਣ ਅਸੀਂ ਸੂਟ ਸਾਟ ਸਵਾ ਲਈਏ, ਕਿਉਂਕਿ ਹੁਣ ਇਹਦਾ ਮੁੱਕਾ ਵੱਜ ਗਿਆ, ਹੁਣ ਇਹਦਾ ਵਿਆਹ ਛੇਤੀ ਹੋ ਜਾਣਾ।